ਪੜ੍ਹਾਈ ਦੀ ਗੱਲ ਕਰੀਏ ਤੇ ਪੜ੍ਹਾਈ ਅਹ ਪਤਾ ਲੱਗਿਆ ਤੁਸੀਂ ਕਾਫੀ ਇੰਜੀਨੀਅਰਿੰਗ ਜਿਹੜੀ ਉਹ ਕੀਤੀ ਹੋਈ ਹੈ।
ਹਾਂਜੀ, ਮੈਂ ਦੋ ਹਜ਼ਾਰ ਉੱਨੀ ਦੇ ਵਿੱਚ ਪਾਸ ਆਊਟ ਹੋਇਆ ਸੀਗਾ ਜੀ, ਮਕੈਨੀਕਲ ਇੰਜੀਨੀਅਰਿੰਗ ਕੀਤੀ ਸੀਗੀ।
ਤੇ ਅੱਜ ਰੋਡ ਤੇ ਖਲੋ ਕੇ ਤੁਸੀਂ ਸਬਜ਼ੀਆਂ ਵੇਚ ਰਹੇ ਹੋ, ਕਿਧਰੇ ਮਹਿਸੂਸ ਨਹੀਂ ਹੁੰਦਾ ਕਿ ਮੈਂ ਇੰਜੀਨੀਅਰ ਬਣਦਾ ਜਾਂ ਵੱਡੀ ਕੋਈ ਨੌਕਰੀ ਕਰਦਾ ਤੇ ਅੱਜ ਸੜਕਾਂ ਤੇ ਖੜਾ?
ਹਾਂਜੀ, ਪਰ ਸਭ ਨੂੰ ਪਤਾ ਜੀ ਪੰਜਾਬ ਦੇ ਵਿੱਚ ਤਾਂ ਸਕੋਪ ਨਹੀਂ ਹੈਗਾ ਜੋਬਾਂ ਦਾ ਜੀ। ਉਸ ਉਸ ਕਰਕੇ ਚਲੋ ਫਾਦਰ ਸਾਹਿਬ ਪਹਿਲਾਂ ਖੇਤੀਬਾੜੀ ਕਰਦੇ ਸੀਗੇ, ਉਹਨਾਂ ਦੇ ਨਾਲ ਅਸੀਂ ਖੇਤੀਬਾੜੀ ਕਰਦੇ ਸੀਗੇ, ਨਾਲ ਚਲੋ ਹੈਲਪ ਕਰਵਾਉਂਦੇ ਰਹਿੰਦੇ ਸੀ। ਹੌਲੀ ਹੌਲੀ ਇੱਦਾਂ ਹੀ ਦੇਖ ਦੇਖ ਕੇ ਵੀਡੀਓ ਜਾਂ ਆਪ ਨੂੰ ਆਪ ਨੂੰ ਥੋੜ੍ਹਾ ਬਹੁਤਾ, ਜਿਵੇਂ ਇਹ ਸਬਜ਼ੀਆਂ ਨੇ ਥੋੜ੍ਹੀਆਂ ਥੋੜ੍ਹੀਆਂ ਘਰ ਵਾਸਤੇ ਬੀਜਦੇ ਸੀਗੇ, ਸੋ ਉਹਦਾ ਪਤਾ ਹੀ ਸੀਗਾ ਵੀ ਕਿੰਨੇ ਟਾਈਮ 'ਚ ਕਿੱਦਾਂ ਹੁੰਦੀਆਂ, ਕਦੋਂ ਕੀ ਚੀਜ਼ ਬੀਜਣੀ ਆ। ਸੋ ਉਸ ਤੋਂ ਬਾਅਦ ਹੀ ਇੱਧ- ਆਪਾਂ ਇੱਧਰਲੇ ਪਾਸੇ ਆ ਗਏ ਜੀ। ਸੋ ਇੱਧਰਲੇ ਪਾਸੇ ਆਪ ਹੁਣ ਆਪਾਂ ਘਰ ਦੀ ਚੀਜ਼ ਫਰੈਸ਼ ਲਿਆਉਂਦੇ ਹਾਂ ਜੀ, ਸੋ ਇਸ ਕਰਕੇ ਲੋਕਾਂ ਦਾ ਰਿਸਪੌਂਸ ਵਧੀਆ ਮਿਲਦਾ ਜੀ। ਅਤੇ ਚਲੋ ਇੰਨਾ ਸੋਚਿਆ ਨਹੀਂ ਸੀਗਾ ਵੀ ਆਪਾਂ ਲੁਧਿਆਣੇ ਵੀ ਲੈ ਕੇ ਆਵਾਂਗੇ। ਅਸੀਂ ਤਾਂ ਮੰਡੀ 'ਚ ਬੀਜਣ ਲਈ ਵੇਚਣ ਲਈ ਲਾਈਆਂ ਸੀਗੀਆਂ, ਪਰ ਉੱਥੇ ਆਪਾਂ ਨੂੰ ਇੰਨਾ ਵੀ ਰੇਟ ਨਾ ਮਿਲਣ ਕਰਕੇ ਫਿਰ ਅਸੀਂ ਇੱਕ ਦੋ ਦਿਨ ਇੱਥੇ ਲੈ ਕੇ ਆਏ। ਇੱਥੇ ਸਾਨੂੰ ਰਿਸਪੌਂਸ ਬਹੁਤ ਜ਼ਿਆਦਾ ਵਧੀਆ ਰਿਹਾ, ਫਿਰ ਹਾਰ ਕੇ ਅਸੀਂ ਪੱਕੀ ਇੱਥੇ ਲਿਆਉਣ ਲੱਗ ਗਏ ਜੀ। ਹੁਣ ਜ਼ਿਆਦਾ ਮਹਿਸੂਸ ਹੋ ਰਿਹਾ ਵੀ ਕਿਸੇ ਦੇ ਗੁਲਾਮ ਹੋ ਕੇ ਆਪ ਸਗੋਂ ਗੁਲਾਮੀ ਨਾਲੋਂ ਆਪਦਾ ਕਿੱਤਾ ਜ਼ਿਆਦਾ ਚੰਗਾ ਜੀ। ਲੋਕਾਂ ਨੂੰ ਵੀ ਪਤਾ ਲੱਗ ਰਿਹਾ ਵੀ ਵੀ ਪੰਜਾਬ ਦੇ ਪਾਣੀ ਹੈ ਜਿਹੜਾ ਉਹ ਵੀ ਖਤਮ ਹੋ ਰਿਹਾ ਜੀ, ਅਤੇ ਪੰਜਾਬ ਸਰਕਾਰ ਨੂੰ ਜਾਂ ਕੇਂਦਰ ਸਰਕਾਰ ਨੂੰ ਇਹਦੇ ਲਈ ਵੀ ਇੱਕ ਪੰਜਾਬ ਜਿੱਦਾਂ ਪਾਣੀ ਖਤਮ ਰਿਹਾ, ਇਹਦੇ ਲਈ ਵੀ ਇੱਕ ਉਦਯੋਗ ਕਰਨਾ ਚਾਹੀਦਾ ਵੀ ਜਿੱਦਾਂ ਜਿੰਨੀਆਂ ਵੀ ਪੰਜਾਬ ਦੇ ਵਿੱਚੋਂ ਨਹਿਰਾਂ ਲੰਘਦੀਆਂ ਨੇ ਜਾਂ ਪਿੰਡਾਂ ਦੇ ਵਿੱਚ ਜਿੰਨੇ ਵੀ ਛੱਪੜ ਹੈ ਜੀ, ਇਹਦੇ ਲਈ ਇੱਕ ਉਪਰਾਲਾ ਕੀਤਾ ਜਾਵੇ ਕਿ ਬੋਰ ਕਰਾ ਕੇ ਪਾਣੀ ਨੂੰ ਪਿਉਰੀਫਾਈ ਕਰਕੇ ਧਰਤੀ ਦੇ ਵਿੱਚ ਪਾਇਆ ਜਾਵੇ, ਤਾਂ ਕਿ ਜਿਹੜੇ ਆਪਣੇ ਜਿੱਦਾਂ ਖੇਤੀ ਜਾਂ ਜਿਹੜੀ ਵੀ ਫਸਲ ਆਪਾਂ ਲਾ ਰਹੇ ਹਾਂ ਉਹਦੇ 'ਚ ਮਤਲਬ ਵੀ ਪਾਣੀ ਪੰਜਾਬ ਦਾ ਉੱਪਰ ਆ ਸਕੇ ਜੀ। ਸੋ ਜੇ ਇਹ ਉਦਯੋਗ ਕੀਤਾ ਜਾਵੇ ਤਾਂ ਬਹੁਤ ਥੋੜ੍ਹੇ ਸਾਲਾਂ ਦੇ ਵਿੱਚ ਵਿੱਚ ਹੀ ਜਿੱਦਾਂ ਨਹਿਰਾਂ 'ਤੇ ਬੋਰ ਕੀਤੇ ਜਾਣ, ਪਿੰਡਾਂ 'ਚ ਜਿਹੜੇ ਛੱਪੜ ਨੇ ਉੱਥੇ ਬੋਰ ਕਰਕੇ ਪਾਣੀ ਪਿਓਰ ਕਰਕੇ ਥੱਲੇ ਸਿੱਟਿਆ ਜਾਵੇ ਧਰਤੀ ਦੇ ਵਿੱਚ, ਤਾਂ ਆਪਣਾ ਪਾਣੀ ਦੁਬਾਰਾ ਆਪਣੀ ਵੀ ਪਾਣੀ ਪੂਰਾ ਹੋ ਜਾਊਗਾ ਜੀ।
ਇੱਧਰ ਅਸੀਂ ਦੇਖ ਰਹੇ ਤੁਸੀਂ ਇੱਕ ਕਾਰ ਦੇ ਵਿੱਚ ਸਾਰਾ ਸਮਾਨ ਲੈ ਕੇ ਆਉਂਦੇ ਹੋ, ਤੇ ਕਾਰ ਤੇ ਅੱਜ ਕੱਲ੍ਹ ਦੇ ਮੁੰਡੇ ਦੀ ਜਿਹੜੀ ਤੁਹਾਡੀ ਉਮਰ ਹੈ ਉਹ ਤਾਂ ਗੇੜੀਆਂ ਲਾਉਂਦੀ ਹੈ।
ਹਾਂਜੀ ਬਾਈ ਜੀ, ਕਿਸੇ ਚਲੋ ਟਾਈਮ ਟਾਈਮ ਦੀ ਗੱਲ ਹੈ ਜੀ। ਕਿਸੇ ਵੇਲੇ ਚਲੋ ਅਸੀਂ ਕਾਲਜ ਪੜ੍ਹਦੇ ਸੀਗੇ, ਇਸੇ ਕਾਰ 'ਤੇ ਅਸੀਂ ਕਾਲਜ ਵੀ ਜਾਂਦੇ ਸੀਗੇ, ਚਲੋ ਦੋਸਤਾਂ ਨਾਲ ਘੁੰਮ ਫਿਰਦੇ ਸੀਗੇ। ਪਰ ਹੌਲੀ ਹੌਲੀ ਜਿੱਦਾਂ ਕਹਿ ਲਈਏ ਵੀ ਹਰੇਕ ਚੀਜ਼ ਦਾ ਇੱਕ ਟਾਈਮ ਹੁੰਦਾ, ਜਦੋਂ ਕਾਲਜ ਸੀਗੇ ਉਦੋਂ ਕਾਰ ਉੱਧਰਲੇ ਪਾਸੇ ਸੀ, ਹੁਣ ਚਲੋ ਇਹ ਕੰਮ ਦੇ ਕੰਮ 'ਚ ਆ ਚੁੱਕੀ ਹੈ ਨਾ, ਸੋ ਹੁਣ ਅਸੀਂ ਇਹਨੂੰ ਇੱਧਰ ਲੈ ਕੇ ਆਉਂਦੇ ਹਾਂ ਜੀ। ਅਸੀਂ ਬਹੁਤ ਦੇਸੀ ਸਪਰੇਆਂ ਕਰਦੇ ਹਾਂ, ਜਿੱਦਾਂ ਦਸ ਪੰਦਰਾਂ ਦਿਨ, ਵੀਹ ਦਿਨ ਜਾਂ ਮਹੀਨਾ ਪੁਰਾਣਾ ਗੁੜ ਆਪਾਂ ਉਹਨੂੰ ਭਿਉਂ ਕੇ ਪਾਣੀ 'ਚ ਰੱਖ ਸਕਲੀ, ਜਦੋਂ ਘੁਲ ਜਾਂਦਾ ਉਹ ਬਿਲਕੁਲ ਵੀ ਇੱਕ ਖਾਦ ਬਣ ਜਾਂਦਾ, ਉਹਦੀ ਸਪਰੇਅ ਕਰਦੇ ਹਾਂ, ਜਾਂ ਅਸੀਂ ਖਲ ਦੀ ਸਪਰੇਅ ਕਰਦੇ ਹਾਂ, ਲੱਸੀ ਵਗੈਰਾ ਪਾਥੀਆਂ ਭਿਉਂ ਕੇ ਇਹ ਚੀਜ਼ ਦੀ ਜ਼ਿਆਦਾ ਸਪਰੇਅ ਕਰਦੇ, ਚਾਹੇ ਥੋੜ੍ਹੇ ਥੋੜ੍ਹੇ ਦਿਨਾਂ ਬਾਅਦ ਹੀ ਮਾਰੀ ਜਾਓ, ਅਤੇ ਉਹਦਾ ਤਾਂ ਕੋਈ ਨੁਕਸਾਨ ਨਹੀਂ ਹੈਗਾ, ਨਾਲ ਔਰਗੈਨਿਕ ਦੀ ਔਰਗੈਨਿਕ ਹੈ ਜੀ ਉਹ। ਹਾਂਜੀ।
ਤੇ ਰਿਸਪੌਂਸ ਕਿਹੋ ਜਿਹਾ ਇੱਥੇ ਲੱਗ ਰਿਹਾ ਕਿ ਅਸੀਂ ਦੇਖ ਰਹੇ ਸੀ ਗ੍ਰਾਹਕ ਆ ਰਹੇ ਨੇ ਤੁਹਾਡੇ ਕੋਲ ਲਗਾਤਾਰ, ਉਹ ਟਾਈਮਿੰਗ ਕੀ ਹੈ ਤੁਹਾਡੀ?
ਰਿਸਪੋਂਸ ਲੋਕਾਂ ਦਾ ਵਧੀਆ ਜੀ। ਲੋਕ ਸਾਨੂੰ ਬਾਅਦ 'ਚ ਦੱਸਦੇ ਵੀ ਆ ਕਿ ਤੁਹਾਡੇ ਵੀ ਚੀਜ਼ ਜਿਹੜੀ ਤੁਸੀਂ ਲੈ ਕੇ ਆਉਂਦੇ ਹੋ ਵੀ ਇੱਕ ਫਰੈਸ਼ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਗੋਭੀ ਬਿਲਕੁਲ ਫਰੈਸ਼ ਹੈ ਜੀ। ਟਾਈਮਿੰਗ ਆਪਣੀ ਹੈਗੀ ਆ ਜੀ ਤਿੰਨ ਸਾਢੇ ਤਿੰਨ ਵਜੇ ਅਸੀਂ ਇੱਥੇ ਗੁਰਦੇਵ ਹੋਸਪਿਟਲ ਦੇ ਬਾਹਰ ਹੈ ਨਾ, ਫਿਰੋਜ਼ਪੁਰ ਰੋਡ 'ਤੇ, ਹਾਂਜੀ, ਸ਼ਾਮ ਨੂੰ ਆ ਜਾਂਦੇ ਹਾਂ ਅਤੇ ਰਾਤ ਨੂੰ ਅੱਠ ਨੌ ਵਜੇ ਤੱਕ ਹੁੰਦੇ ਹਾਂ ਜੀ। ਕਈਆਂ ਤੋਂ ਲੈ ਲੈ ਕੇ ਰੇਹੜੀਆਂ ਵਾਲੇ ਤੋਂ ਅੱਕੇ ਵੀ ਹੋਏ ਨੇ ਲੋਕ ਕਿਤੇ ਨਾ ਕਿਤੇ, ਜਿਹੜੇ ਚਲੋ ਆਪਾਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦੇ, ਬੋਲੀ ਬਹੁਤ ਰੂਡ ਆ, ਨਹੀਂ ਸ ਸਹੀ ਢੰਗ ਨਾਲ ਨਹੀਂ ਬੋਲਦੇ ਹੈਗੇ। ਆਪਾਂ ਚਲੋ ਜਿੱਦਾਂ ਕਿਸੇ ਨੇ ਕੋਈ ਵੀ ਚੀਜ਼ ਲੈਣੀ, ਆਪਾਂ ਰਿਸਪੈਕਟ ਨਾਲ, ਕਿਉਂਕਿ ਗ੍ਰਾਹਕ ਇੱਕ ਰੱਬ ਦਾ ਰੂਪ ਹੁੰਦਾ ਜੀ, ਅਤੇ ਆਪਾਂ ਰਿਸਪੈਕਟ ਨਾਲ ਗੱਲ ਕਰੀਦੀ। ਦੂਜੇ ਪਾਸੇ ਉਹਨਾਂ ਨੂੰ ਚੀਜ਼ ਫਰੈਸ਼ ਮਿਲਦੀ ਆ। ਆਪਾਂ ਸੱਚ ਬੋਲ ਕੇ ਦੱਸੀਦਾ ਵੀ ਆਹ ਆਪਣੀ ਘਰ ਦੀ ਚੀਜ਼ ਆ, ਆਹ ਭਾਈ ਬਾਹਰਲੀ, ਜਿਵੇਂ ਤੁਹਾਨੂੰ ਸਹੀ ਲੱਗਦਾ। ਅਗਲਾ ਯਕੀਨ ਕਰਕੇ ਹੀ ਲੈ ਕੇ ਜਾਂਦਾ ਜੀ। ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਸੁਰਖਾਬ ਤੇ ਰਹਿਮਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਬੀਰ ਰਾਹੀ। ਅੱਜ ਇੱਕ ਇਹੋ ਜਿਹੇ ਮਿਹਨਤੀ ਨੌਜਵਾਨ ਦੀ ਕਹਾਣੀ ਤੁਹਾਨੂੰ ਦਿਖਾਵਾਂਗੇ ਜਿਸ ਨੇ ਮਕੈਨੀਕਲ ਇੰਜੀਨੀਅਰਿੰਗ ਕੀਤੀ ਹੋਈ ਹੈ, ਲੇਕਿਨ ਅੱਜ ਉਹ ਸੜਕ ਤੇ ਖਲੋ ਕੇ ਸਬਜ਼ੀ ਵੇਚ ਰਿਹਾ ਹੈ। ਤਸਵੀਰਾਂ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਉਸ ਮਿਹਨਤੀ ਨੌਜਵਾਨ ਦੀ ਕਿ ਸੜਕ ਤੇ ਜਿਹੜਾ ਹੈ ਉਹ ਕਾਰ ਦੇ ਵਿੱਚ ਆਂਦਾ ਹੈ ਆਪਣੇ ਪਿੰਡ ਤੋਂ ਤੇ ਲੁਧਿਆਣਾ ਦੇ ਵਿੱਚ ਫਿਰੋਜ਼ਪੁਰ ਰੋਡ ਤੇ ਤੁਸੀਂ ਇਹ ਦੇਖ ਸਕਦੇ ਹੋ ਕਿ ਉਸ ਵੱਲੋਂ ਜਿਹੜੇ ਪਲਾਸਟਿਕ ਦੇ ਮੰਜੇ ਨੇ ਉਹਨਾਂ ਤੇ ਰੱਖ ਕੇ ਸਬਜ਼ੀ ਵੇਚੀ ਜਾ ਰਹੀ ਹੈ। ਕਿਸੇ ਤਰ੍ਹਾਂ ਦੀ ਕੋਈ ਸ਼ਰਮ ਨਹੀਂ ਤੇ ਆਪਣਾ ਜਿਹੜਾ ਕਿਰਤ ਜਿਹੜੀ ਹੈ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਨੌਜਵਾਨ, ਗੱਭਰੂ ਨੌਜਵਾਨ ਹੈ, ਪੜ੍ਹਿਆ ਲਿਖਿਆ ਹੈ, ਲੇਕਿਨ ਹਾਲਾਤ ਇਹੋ ਜਿਹੇ ਬਣੇ ਨੇ, ਸਰਕਾਰਾਂ ਨੇ ਕੋਈ ਉਹਨਾਂ ਨੂੰ ਨੌਕਰੀਆਂ ਨਹੀਂ ਦਿੱਤੀਆਂ। ਹਤਾਸ਼ ਜ਼ਰੂਰ ਹੋਇਆ ਨੌਜਵਾਨ, ਲੇਕਿਨ ਕਿਤੇ ਨਾ ਕਿਤੇ ਆਪਣੀ ਮਿਹਨਤ ਦੇ ਬਲ ਤੇ ਅੱਜ ਸਬਜ਼ੀਆਂ ਵੇਚ ਕੇ ਜਿਹੜਾ ਹੈ ਆਪਣੀ ਰੋਜੀ ਰੋਟੀ, ਆਪਣੇ ਪਰਿਵਾਰ ਦਾ ਜਿਹੜਾ ਖਰਚਾ ਹੈ ਉਹ ਚੁੱਕ ਰਿਹਾ। ਗੱਲਬਾਤ ਕਰਾਂਗੇ ਇਹ ਵੀਰ ਕਿੱਥੋਂ ਆਉਂਦਾ ਹੈ, ਕਿਸ ਪਿੰਡ ਤੋਂ ਆਉਂਦਾ ਹੈ ਔਰ ਸਬਜ਼ੀਆਂ ਜਿਹੜੀਆਂ ਉਹਨਾਂ ਵੱਲੋਂ ਕਿੱਥੋਂ ਲਿਆ ਕੇ ਇੱਥੇ ਵੇਚੀਆਂ ਜਾਂਦੀਆਂ ਨੇ, ਕੀ ਖਾਸੀਅਤ ਹੈ ਇਹਨਾਂ ਦੀ ਸਬਜ਼ੀਆਂ ਵਿੱਚ, ਉਸ ਉਸ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਨੌਜਵਾਨ ਵੀਰ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਵੀਰੇ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਤੇ ਨਾਲ ਹੀ ਸਲੂਟ ਹੈ ਤੁਹਾਡੀ ਮਿਹਨਤ ਨੂੰ, ਤੁਸੀਂ ਸੜਕ ਤੇ ਖਲੋ ਕੇ ਅਹ, ਜਿਹੜਾ ਸਬਜ਼ੀਆਂ ਵੇਚ ਰਹੇ ਹੋ।
ਹਾਂਜੀ, ਸਤਿ ਸ਼੍ਰੀ ਅਕਾਲ।
ਨਾਂ ਕੀ ਆਪਣਾ?
ਹਾਂਜੀ, ਬਹੁਤ ਬਹੁਤ ਮਿਹਰਬਾਨੀ ਜੀ। ਪਹਿਲਾਂ ਤੁਸੀਂ ਵੀ ਨੌਜਵਾਨਾਂ ਨੂੰ ਬਹੁਤ ਹੁੰਗਾਰਾ ਦਿੰਦੇ ਹੋ ਜੀ, ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ। ਮੇਰਾ ਨਾਮ ਹੈਗਾ ਜੀ ਜਗਸੀਰ ਸਿੰਘ ਚਹਿਲ ਜੀ।
ਵੀਰੇ, ਆਉਂਦੇ ਕਿੱਥੋਂ?
ਆਪਣਾ ਜੀ ਇੱਥੋਂ ਚਾਲੀ ਕਿਲੋਮੀਟਰ ਤੇ ਪਿੰਡ ਹੈ ਜੀ, ਰਾਏਕੋਟ ਦੇ ਨਾਲ ਬੁਰਜ ਹਰੀ ਸਿੰਘ ਪਿੰਡ ਹੈ ਜੀ। ਹਾਂਜੀ।
ਪੜ੍ਹਾਈ ਦੀ ਗੱਲ ਕਰੀਏ ਤੇ ਪੜ੍ਹਾਈ ਅਹ, ਪਤਾ ਲੱਗਿਆ ਤੁਸੀਂ ਕਾਫੀ ਇੰਜੀਨੀਅਰਿੰਗ ਜਿਹੜੀ ਉਹ ਕੀਤੀ ਹੋਈ ਹੈ।
ਹਾਂਜੀ, ਮੈਂ ਦੋ ਹਜ਼ਾਰ ਉੱਨੀ ਦੇ ਵਿੱਚ ਪਾਸ ਆਊਟ ਹੋਇਆ ਸੀਗਾ ਜੀ, ਮਕੈਨੀਕਲ ਇੰਜੀਨੀਅਰਿੰਗ ਕੀਤੀ ਸੀਗੀ। ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਇੰਨੀ ਵਧੀਆ ਇੰਜੀਨੀਅਰਿੰਗ ਕਰਨ ਤੋਂ ਬਾਅਦ ਮਕੈਨੀਕਲ ਇੰਜੀਨੀਅਰਿੰਗ ਤੁਸੀਂ ਕੀਤੀ ਹੈ ਤੇ ਅੱਜ ਰੋਡ ਤੇ ਖਲੋ ਕੇ ਤੁਸੀਂ ਸਬਜ਼ੀਆਂ ਵੇਚ ਰਹੇ ਹੋ, ਕਿਧਰੇ ਮਹਿਸੂਸ ਨਹੀਂ ਹੁੰਦਾ ਕਿ ਮੈਂ ਇੰਜੀਨੀਅਰ ਬਣਦਾ ਜਾਂ ਵੱਡੀ ਕੋਈ ਨੌਕਰੀ ਕਰਦਾ ਤੇ ਅੱਜ ਸੜਕਾਂ ਤੇ ਖੜਾ?
ਹਾਂਜੀ। ਹਾਂਜੀ, ਪਰ ਸਭ ਨੂੰ ਪਤਾ ਜੀ ਪੰਜਾਬ ਦੇ ਵਿੱਚ ਉੱਦਾਂ ਉਹਨਾਂ ਸਕੋਪ ਨਹੀਂ ਹੈਗਾ ਜੋਬਾਂ ਦਾ ਜੀ। ਉਸ ਉਸ ਕਰਕੇ ਚਲੋ ਫਾਦਰ ਸਾਹਿਬ ਪਹਿਲਾਂ ਖੇਤੀਬਾੜੀ ਕਰਦੇ ਸੀਗੇ, ਉਹਨਾਂ ਦੇ ਨਾਲ ਅਸੀਂ ਖੇਤੀਬਾੜੀ ਕਰਦੇ ਸੀਗੇ, ਨਾਲ ਚਲੋ ਹੈਲਪ ਕਰਵਾਉਂਦੇ ਰਹਿੰਦੇ ਸੀ।
ਹੌਲੀ ਹੌਲੀ ਇੱਦਾਂ ਹੀ ਦੇਖ ਦੇਖ ਕੇ ਵੀਡੀਓ ਜਾਂ ਆਪ ਨੂੰ ਆਪ ਨੂੰ ਥੋੜ੍ਹਾ ਬਹੁਤਾ, ਜਿਵੇਂ ਇਹ ਸਬਜ਼ੀਆਂ ਨੇ ਥੋੜ੍ਹੀਆਂ ਥੋੜ੍ਹੀਆਂ ਘਰ ਵਾਸਤੇ ਬੀਜਦੇ ਸੀਗੇ, ਸੋ ਉਹਦਾ ਪਤਾ ਹੀ ਸੀਗਾ ਵੀ ਕਿੰਨੇ ਟਾਈਮ 'ਚ ਕਿੱਦਾਂ ਹੁੰਦੀਆਂ, ਕਦੋਂ ਕੀ ਚੀਜ਼ ਬੀਜਣੀ ਆ। ਸੋ ਉਸ ਤੋਂ ਬਾਅਦ ਹੀ ਆਪਾਂ ਇੱਧਰਲੇ ਪਾਸੇ ਆ ਗਏ ਜੀ। ਸੋ ਇੱਧਰਲੇ ਪਾਸੇ ਆਪ ਹੁਣ ਆਪਾਂ ਘਰ ਦੀ ਚੀਜ਼ ਫਰੈਸ਼ ਲਿਆਉਂਦੇ ਹਾਂ ਜੀ, ਸੋ ਇਸ ਕਰਕੇ ਲੋਕਾਂ ਦਾ ਰਿਸਪੋਂਸ ਵਧੀਆ ਮਿਲਦਾ ਜੀ। ਅਤੇ ਚਲੋ ਇੰਨਾ ਸੋਚਿਆ ਨਹੀਂ ਸੀਗਾ ਵੀ ਆਪਾਂ ਲੁਧਿਆਣੇ ਵੀ ਲੈ ਕੇ ਆਵਾਂਗੇ। ਅਸੀਂ ਤਾਂ ਮੰਡੀ 'ਚ ਬੀਜਣ ਲਈ ਵੇਚਣ ਲਈ ਲਾਈਆਂ ਸੀਗੀਆਂ, ਪਰ ਉੱਥੇ ਆਪਾਂ ਨੂੰ ਇੰਨਾ ਵੀ ਰੇਟ ਨਾ ਮਿਲਣ ਕਰਕੇ ਫਿਰ ਅਸੀਂ ਇੱਕ ਦੋ ਦਿਨ ਇੱਥੇ ਲੈ ਕੇ ਆਏ। ਇੱਥੇ ਸਾਨੂੰ ਰਿਸਪੋਂਸ ਬਹੁਤ ਜ਼ਿਆਦਾ ਵਧੀਆ ਰਿਹਾ, ਫਿਰ ਹਾਰ ਕੇ ਅਸੀਂ ਪੱਕੀ ਇੱਥੇ ਲਿਆਉਣ ਲੱਗ ਗਏ ਜੀ। ਹਾਂਜੀ।
ਤੁਸੀਂ ਗੱਲ ਕਰ ਰਹੇ ਸੀ ਤੁਹਾਡੀ ਪੜ੍ਹਾਈ ਦੀ, ਪੜ੍ਹਾਈ ਵਧੀਆ ਕੀਤੀ ਹੈ ਤੇ ਅੱਜ ਰੋਡ ਤੇ ਖੜ੍ਹੇ ਹੋ ਤੇ ਕਿਤੇ ਨਾ ਕਿਤੇ ਮਹਿਸੂਸ ਨਹੀਂ ਹੁੰਦਾ ਕਿ ਮੈਂ ਵਧੀਆ ਨੌਕਰੀ ਕਰ ਪਾਉਂਦਾ ਤੇ ਅੱਜ ਇੱਥੇ ਨਾ ਖੜ੍ਹਾ ਹੁੰਦਾ?
ਹਾਂਜੀ, ਹੋ ਸਕਦਾ ਸੀਗਾ, ਪਰ ਉਹ ਪਰਮਾਤਮਾ ਦੇ ਹੱਥ ਵੱਸ ਆ ਜੀ, ਜਿੰਨੇ ਜਿਵੇਂ ਕਿਸੇ ਨੂੰ ਵੀ ਉਹਨਾਂ ਨੇ ਕਿੱਥੇ ਰੱਖਣਾ। ਪਰ ਮੈਨੂੰ ਲੱਗਦਾ ਵੀ ਸ਼ਾਇਦ ਆਪਾਂ ਕਿਸੇ ਦੇ, ਮੈਨੂੰ ਹੁਣ ਜ਼ਿਆਦਾ ਮਹਿਸੂਸ ਹੋ ਰਿਹਾ ਵੀ ਕਿਸੇ ਦੇ ਗੁਲਾਮ ਹੋ ਕੇ ਆਪ ਸਗੋਂ ਗੁਲਾਮੀ ਨਾਲੋਂ ਆਪਦਾ ਕਿੱਤਾ ਜ਼ਿਆਦਾ ਚੰਗਾ ਜੀ।
ਵੈਸੇ ਕੋਸ਼ਿਸ਼ ਕੀਤੀ ਗਈ ਹੋਣੀ ਹੈ ਤੁਹਾਡੇ ਵੱਲੋਂ ਨੌਕਰੀ ਲਈ?
ਹਾਂਜੀ, ਇੱਕ ਦੋ ਵਾਰ ਕੀਤੀ ਸੀ ਕੋਸ਼ਿਸ਼, ਪਰ ਨਹੀਂ ਉਹਨਾਂ ਰਿਹਾ ਜੀ, ਸਕਸੈਸਫੁਲ ਨਹੀਂ ਹੋ ਪਾਏ, ਤਾਂ ਕਰਕੇ ਫਿਰ ਇਸ ਪਾਸੇ ਆਉਣਾ ਸਹੀ ਰਿਹਾ ਜੀ। ਹਾਂਜੀ।
ਤੇ ਗੱਲ ਕਰੀਏ ਪੰਜਾਬ ਦੇ ਜਿਹੜੇ ਕਿਸਾਨ ਨੇ, ਉਹ ਝੋਨੇ ਤੋਂ ਤੇ ਕਣਕ ਦੀ ਫਸਲ ਤੋਂ ਬਾਹਰ ਨਹੀਂ ਨਿਕਲ ਪਾਉਂਦੇ, ਤੇ ਹੁਣ ਥੋੜ੍ਹਾ ਜਿਹਾ ਚੇਂਜ ਆਇਆ, ਕੁਝ ਸਬਜ਼ੀਆਂ ਜਾਂ ਕੁਝ ਇਹੋ ਜਿਹੇ ਫਰੂਟ ਜਿਹੜੇ ਨੇ ਜਿਹੜੇ ਪੰਜਾਬ ਤੋਂ ਪ- ਪਹਿਲਾਂ ਪੰਜਾਬ ਵਿੱਚ ਨਹੀਂ ਹੁੰਦੇ ਸੀ, ਲੇਕਿਨ ਉਹ ਵੀ ਜੋ ਹੈ ਬੀਜ ਰਹੇ ਨੇ, ਸਬਜ਼ੀਆਂ ਬੀਜ ਰਹੇ ਨੇ, ਤੇ ਇਸ ਵ- ਇਸ ਵੱਲ ਉਹਨਾਂ ਨੂੰ ਬੜਾਵਾ ਦੇਣਾ ਚਾਹੀਦਾ, ਆਉਣਾ ਚਾਹੀਦਾ ਅੱਗੇ ਸਾਹਮਣੇ।
ਹਾਂਜੀ, ਹੁਣ ਦੇਖਿਆ ਜਾਵੇ ਬਾਹਰੋਂ ਆ ਕੇ ਲੋਕ ਵੀ ਇੱਧਰ ਸਬਜ਼ੀ ਦੀ ਸਬਜ਼ੀਆਂ ਜਾਂ ਨਾ ਫਲ ਫਰੂਟ ਦੀ ਜਾਂ ਹੋਰ ਫਾਰਮ ਬਣਾ ਰਹੇ ਨੇ ਆਪਦੇ, ਤਾਂ ਬਹੁਤ ਚੇਂਜ ਤਾਂ ਆਇਆ ਜੀ। ਸੋ ਲੋਕਾਂ ਨੂੰ ਵੀ ਪਤਾ ਲੱਗ ਰਿਹਾ ਵੀ ਵੀ ਪੰਜਾਬ ਦੇ ਪਾਣੀ ਹੈ ਜਿਹੜਾ ਉਹ ਵੀ ਖਤਮ ਹੋ ਰਿਹਾ ਜੀ, ਅਤੇ ਪੰਜਾਬ ਸਰਕਾਰ ਨੂੰ ਜਾਂ ਕੇਂਦਰ ਸਰਕਾਰ ਨੂੰ ਇਹਦੇ ਲਈ ਵੀ ਇੱਕ ਪੰਜਾਬ ਜਿੱਦਾਂ ਪਾਣੀ ਖਤਮ ਰਿਹਾ, ਇਹਦੇ ਲਈ ਵੀ ਇੱਕ ਉਦਯੋਗ ਕਰਨਾ ਚਾਹੀਦਾ ਵੀ ਜਿੱਦਾਂ ਜਿੰਨੀਆਂ ਵੀ ਪੰਜਾਬ ਦੇ ਵਿੱਚੋਂ ਨਹਿਰਾਂ ਲੰਘਦੀਆਂ ਨੇ ਜਾਂ ਪਿੰਡਾਂ ਦੇ ਵਿੱਚ ਜਿੰਨੇ ਵੀ ਛੱਪੜ ਹੈ ਜੀ, ਇਹਦੇ ਲਈ ਇੱਕ ਉਪਰਾਲਾ ਕੀਤਾ ਜਾਵੇ ਕਿ ਬੋਰ ਕਰਾ ਕੇ ਪਾਣੀ ਨੂੰ ਪਿਉਰੀਫਾਈ ਕਰਕੇ ਧਰਤੀ ਦੇ ਵਿੱਚ ਪਾਇਆ ਜਾਵੇ, ਤਾਂ ਕਿ ਜਿਹੜੇ ਆਪਣੇ ਜਿੱਦਾਂ ਖੇਤੀ ਜਿਹੜੀ ਵੀ ਫਸਲ ਆਪਾਂ ਲਾ ਰਹੇ ਹਾਂ ਉਹਦੇ 'ਚ ਮਤਲਬ ਵੀ ਪਾਣੀ ਪੰਜਾਬ ਦਾ ਉੱਪਰ ਆ ਸਕੇ ਜੀ। ਸੋ ਜੇ ਇਹ ਉਦਯੋਗ ਕੀਤਾ ਜਾਵੇ ਤਾਂ ਬਹੁਤ ਥੋੜ੍ਹੇ ਸਾਲਾਂ ਦੇ ਵਿੱਚ ਵਿੱਚ ਹੀ ਜਿੱਦਾਂ ਨਹਿਰਾਂ 'ਤੇ ਬੋਰ ਕੀਤੇ ਜਾਣ, ਪਿੰਡਾਂ 'ਚ ਜਿਹੜੇ ਛੱਪੜ ਨੇ ਉੱਥੇ ਬੋਰ ਕਰਕੇ ਪਾਣੀ ਪਿਓਰ ਕਰਕੇ ਥੱਲੇ ਸਿੱਟਿਆ ਜਾਵੇ ਧਰਤੀ ਦੇ ਵਿੱਚ, ਤਾਂ ਆਪਣਾ ਪਾਣੀ ਦੁਬਾਰਾ ਆਪਣੀ ਵੀ ਪਾਣੀ ਪੂਰਾ ਹੋ ਜਾਊਗਾ ਜੀ। ਹਾਂਜੀ।
ਬੜੀ ਵਧੀਆ ਸਮੱਸਿਆ, ਬੜੀ ਜਿਹੜੀ ਖਾਸ ਜਿਹੜੀ ਇਹ ਪ੍ਰੋਬਲਮ ਹੈ ਪੰਜਾਬ ਦੀ ਜਾਂ ਜਿਹੜੀ ਮੰਗ ਹੈ ਉਹ ਤੁਸੀਂ ਚੁੱਕੀ ਹੈ ਨੌਜਵਾਨ ਹੋਣ ਦੇ ਨਾਤੇ ਵੀ। ਇੱਧਰ ਅਸੀਂ ਦੇਖ ਰਹੇ ਤੁਸੀਂ ਇੱਕ ਕਾਰ ਦੇ ਵਿੱਚ ਸਾਰਾ ਸਮਾਨ ਲੈ ਕੇ ਆਉਂਦੇ ਹੋ, ਤੇ ਕਾਰ ਤੇ ਅੱਜ ਕੱਲ੍ਹ ਦੇ ਮੁੰਡੇ ਦੀ ਜਿਹੜੀ ਤੁਹਾਡੀ ਉਮਰ ਹੈ ਉਹ ਤਾਂ ਗੇੜੀਆਂ ਲਾਉਂਦੀ ਹੈ।
ਹਾਂਜੀ ਬਾਈ ਜੀ, ਕਿਸੇ ਚਲੋ ਟਾਈਮ ਟਾਈਮ ਦੀ ਗੱਲ ਹੈ ਜੀ। ਕਿਸੇ ਵੇਲੇ ਚਲੋ ਅਸੀਂ ਕਾਲਜ ਪੜ੍ਹਦੇ ਸੀਗੇ, ਇਸੇ ਕਾਰ 'ਤੇ ਅਸੀਂ ਕਾਲਜ ਵੀ ਜਾਂਦੇ ਸੀਗੇ, ਚਲੋ ਦੋਸਤਾਂ ਨਾਲ ਘੁੰਮ ਫਿਰਦੇ ਸੀਗੇ। ਪਰ ਹੌਲੀ ਹੌਲੀ ਜਿੱਦਾਂ ਕਹਿ ਲਈਏ ਵੀ ਹਰੇਕ ਚੀਜ਼ ਦਾ ਇੱਕ ਟਾਈਮ ਹੁੰਦਾ, ਜਦੋਂ ਕਾਲਜ ਸੀਗੇ ਉਦੋਂ ਕਾਰ ਉੱਧਰਲੇ ਪਾਸੇ ਸੀ, ਹੁਣ ਚਲੋ ਇਹ ਕੰਮ ਦੇ ਕੰਮ 'ਚ ਆ ਚੁੱਕੀ ਹੈ ਨਾ, ਸੋ ਹੁਣ ਅਸੀਂ ਇਹਨੂੰ ਇੱਧਰ ਲੈ ਕੇ ਆਉਂਦੇ ਹਾਂ ਜੀ। ਹਾਂਜੀ।
ਇਹ ਕਿਹੜੇ ਕਿਹੜੇ ਸਬਜ਼ੀਆਂ ਜਿਹੜੇ ਤੁਸੀਂ ਤੁਹਾਡੇ ਆਪਣੇ ਖੇਤਾਂ ਦੇ ਵਿੱਚੋਂ ਤੁਸੀਂ ਲੈ ਕੇ ਆਉਂਦੇ ਹੋ?
ਆਪਣੇ ਕੋਲ ਗੋਭੀ ਹੈਗੀ ਆ ਜੀ, ਸਾਗ, ਮੇਥੇ, ਧਨੀਆ, ਪਾਲਕ ਜਾਂ ਗਾਜਰ ਹੈ ਨਾ ਹੋ ਗਈ ਸਾਰੀ, ਅਤੇ ਸ਼ਿਮਲਾ ਦੂਜੀ ਆਪਣੇ ਖੀਰਾ ਹੋ ਗਿਆ ਜੀ, ਸ਼ਿਮਲਾ ਮਿਰਚ ਬਾਹਰ ਦੀ ਹੁੰਦੀ ਹੈ। ਅਤੇ ਆਪਣੀ ਹੁਣ ਹੋਰ ਵੀ ਬੀਜੀਆਂ ਹੋਈਆਂ, ਜਿੱਦਾਂ ਬਰੋਕਲੀ ਬੀਜੀ ਹੋਈ ਹੈ ਜੀ, ਅਤੇ ਬੰਦ ਗੋਭੀ ਬੀਜੀ ਹੋਈ ਆ, ਚੁਕੰਦਰ ਬੀਜਿਆ, ਸੌਂਫ ਬੀਜੀ ਹੋਈ ਆ ਜੀ, ਆਪਣਾ ਟਮਾਟਰ ਬੀਜਿਆ ਹੋਇਆ ਜੀ, ਅਤੇ ਕੁਛ ਹੋਰ ਵੀ ਹੈਗੀਆਂ ਸਬਜ਼ੀਆਂ ਜਿਹੜੀਆਂ, ਆਲੂ ਬੀਜਿਆ ਹੋਇਆ ਜੀ ਘਰ ਦਾ, ਅਤੇ ਇੱਕ ਦੋ ਸਬਜ਼ੀਆਂ ਹੋਰ ਵੀ ਹੈਗੀਆਂ ਨੇ, ਜਿੱਦਾਂ ਚੱਪਣ ਕੱਦੂ ਹੋ ਗਿਆ ਜੀ, ਰਾਮ ਤੋਰੀ ਹੋ ਗਈ ਜਿਹੜੀ ਗਰਮੀਆਂ ਦੇ ਵਿੱਚ ਜਾਣੀ ਆ, ਉਹ ਅਸੀਂ ਹੁਣੇ ਤੋਂ ਹੀ ਬੀਜ ਚੁੱਕੇ ਹਾਂ, ਅਤੇ ਕਰੇਲਾ ਬੀਜਿਆ ਹੋਇਆ ਜੀ, ਤੋਰੀਆਂ ਹੋ ਗਈਆਂ, ਸੋ ਇਹ ਕਾਫੀ ਸਬਜ਼ੀਆਂ ਹਾਂਜੀ ਬੀਜੀਆਂ ਹੋਈਆਂ ਜੀ।
ਗੱਲ ਕਰੀਏ ਜਿਹੜੀ ਆਮ ਸਬਜ਼ੀਆਂ ਬਾਜ਼ਾਰਾਂ ਦੇ ਵਿੱਚ ਮਿਲਦੀਆਂ, ਮੰਡੀਆਂ ਦੇ ਵਿੱਚ, ਲੋਕੀ ਕਹਿੰਦੇ ਉਹਨਾਂ ਨੂੰ ਕੁਝ ਇਸ ਤਰ੍ਹਾਂ ਦੇ ਮਤਲਬ ਇੰਜੈਕਸ਼ਨ ਲਗਾ ਦਿੱਤੇ ਜਾਂਦੇ ਨੇ ਜਾਂ ਕੁਝ ਇਸ ਤਰ੍ਹਾਂ ਦੀਆਂ ਖਾਦਾਂ ਪਾਈਆਂ ਜਾਂਦੀਆਂ ਜਿਹੜਾ ਅ, ਲੋਕਾਂ ਨੂੰ ਨੁਕਸਾਨ ਪਹੁੰਚਾਉਂਦੀ, ਸਿਹਤ ਨੂੰ ਨੁਕਸਾਨ ਪਹੁੰਚਾਉਂਦੀ ਹੈ। ਤੁਹਾਡੇ ਵੱਲੋਂ ਕੀ ਕੋਈ ਇਹੋ ਜਿਹੀ ਚੀਜ਼ ਵਰਤੀ ਜਾਂਦੀ ਜਾਂ ਕੋਈ ਇਸ ਚੀਜ਼ ਦਾ ਧਿਆਨ ਰੱਖਦੇ ਹੋ ਕਿ ਇਸ ਤਰ੍ਹਾਂ ਦਾ ਕੋਈ ਵੀ ਕੈਮੀਕਲ ਸਬਜ਼ੀਆਂ ਦੇ ਵਿੱਚ ਨਾ ਸ਼ਾਮਲ ਹੋਵੇ?
ਹਾਂਜੀ, ਅਸੀਂ ਵੀਰੇ ਤੁਸੀਂ ਬਹੁਤ ਘੱਟ ਪੱਤਰਕਾਰ ਨੇ ਇਹ ਸਵਾਲ ਕੀਤਾ ਜੀ। ਅਸੀਂ ਬਹੁਤ ਦੇਸੀ ਸਪਰੇਆਂ ਕਰਦੇ ਹਾਂ, ਜਿੱਦਾਂ ਦਸ ਪੰਦਰਾਂ ਦਿਨ, ਵੀਹ ਦਿਨ ਜਾਂ ਮਹੀਨਾ ਪੁਰਾਣਾ ਗੁੜ ਆਪਾਂ ਉਹਨੂੰ ਭਿਉਂ ਕੇ ਪਾਣੀ 'ਚ ਰੱਖ ਸਕਲੀ, ਜਦੋਂ ਘੁਲ ਜਾਂਦਾ ਉਹ ਬਿਲਕੁਲ ਵੀ ਇੱਕ ਖਾਦ ਬਣ ਜਾਂਦਾ, ਉਹਦੀ ਸਪਰੇਅ ਕਰਦੇ ਹਾਂ, ਜਾਂ ਅਸੀਂ ਖਲ ਦੀ ਸਪਰੇਅ ਕਰਦੇ ਹਾਂ, ਲੱਸੀ ਵਗੈਰਾ ਪਾਥੀਆਂ ਭਿਉਂ ਕੇ ਇਹ ਚੀਜ਼ ਦੀ ਜ਼ਿਆਦਾ ਸਪਰੇਅ ਕਰਦੇ, ਚਾਹੇ ਥੋੜ੍ਹੇ ਥੋੜ੍ਹੇ ਦਿਨਾਂ ਬਾਅਦ ਹੀ ਮਾਰੀ ਜਾਓ, ਅਤੇ ਉਹਦਾ ਤਾਂ ਕੋਈ ਨੁਕਸਾਨ ਨਹੀਂ ਹੈਗਾ, ਨਾਲ ਔਰਗੈਨਿਕ ਦੀ ਔਰਗੈਨਿਕ ਹੈ ਜੀ ਉਹ। ਹਾਂਜੀ,
ਬਿਲਕੁਲ। ਅ, ਆਪਾਂ ਦੇਖ ਰਹੇ ਹਾਂ ਮਟਰ ਵੀ ਲਿਆ ਰਹੇ ਹੋ, ਕੋਈ ਸਬਜ਼ੀਆਂ ਤੁਸੀਂ ਅ, ਦੱਸਿਆ ਕਿ ਬਾਹਰੋਂ ਖਰੀਦਦੇ ਹੋ, ਕਿਉਂਕਿ ਵੈਰਾਈਟੀ ਪੂਰੀ ਕਰਨੀ ਪੈਂਦੀ ਹੈ, ਕਿਉਂਕਿ ਕੁਛ ਵੀ ਮੰਗ ਲੈਂਦਾ ਗ੍ਰਾਹਕ। ਤੇ ਰਿਸਪੌਂਸ ਕਿਹੋ ਜਿਹਾ ਇੱਥੇ ਲੱਗ ਰਿਹਾ? ਕਿ ਅਸੀਂ ਦੇਖ ਰਹੇ ਸੀ ਗ੍ਰਾਹਕ ਆ ਰਹੇ ਨੇ ਤੁਹਾਡੇ ਕੋਲ ਲਗਾਤਾਰ, ਉਹ ਟਾਈਮਿੰਗ ਕੀ ਹੈ ਤੁਹਾਡੀ?
ਰਿਸਪੋਂਸ ਲੋਕਾਂ ਦਾ ਵਧੀਆ ਜੀ। ਲੋਕ ਸਾਨੂੰ ਬਾਅਦ 'ਚ ਦੱਸਦੇ ਵੀ ਆ ਕਿ ਤੁਹਾਡੇ ਵੀ ਚੀਜ਼ ਜਿਹੜੀ ਤੁਸੀਂ ਲੈ ਕੇ ਆਉਂਦੇ ਹੋ ਵੀ ਇੱਕ ਫਰੈਸ਼ ਹੁੰਦੀ ਹੈ, ਤੁਸੀਂ ਦੇਖ ਸਕਦੇ ਹੋ ਗੋਭੀ ਬਿਲਕੁਲ ਫਰੈਸ਼ ਹੈ ਜੀ। ਅਤੇ ਟਾਈਮਿੰਗ ਆਪਣੀ ਹੈਗੀ ਆ ਜੀ ਤਿੰਨ ਸਾਢੇ ਤਿੰਨ ਵਜੇ ਅਸੀਂ ਇੱਥੇ ਗੁਰਦੇਵ ਹੋਸਪਿਟਲ ਦੇ ਬਾਹਰ ਹੈ ਨਾ, ਫਿਰੋਜ਼ਪੁਰ ਰੋਡ 'ਤੇ, ਹਾਂਜੀ, ਸ਼ਾਮ ਨੂੰ ਆ ਜਾਂਦੇ ਹਾਂ ਅਤੇ ਰਾਤ ਨੂੰ ਅੱਠ ਨੌ ਵਜੇ ਤੱਕ ਹੁੰਦੇ ਹਾਂ ਜੀ। ਹਾਂਜੀ
ਤੇ ਲੋਕੀ ਜਿਹੜੇ ਸਬਜ਼ੀਆਂ ਲੈ ਕੇ ਜਾਂਦੇ ਨੇ, ਤੇ ਆਪਾਂ ਵੀ ਦੇਖ ਰਹੇ ਸੀ ਹੁਣੇ ਦੋ ਤੋਂ ਇੱਕ ਦੋ ਲੇਡੀਜ਼ ਵੀ ਆਈਆਂ ਹੋਰ ਵੀ ਭਰ ਭਰ ਕੇ ਥੈਲੇ ਤੁਹਾਡੇ ਕੋਲ ਲੈ ਕੇ ਆ, ਤੇ ਲੱਗਿਆ ਕਿ ਵਧੀਆ ਮਾਲ ਮਿਲਦਾ ਪਿਆ ਤਾਂ ਹੀ ਕਰਕੇ ਉਹ ਲੈ ਕੇ ਜਾ ਰਹੇ ਨੇ ਇੱਥੋਂ।
ਹਾਂਜੀ, ਉਹ ਆਪ ਠੀਕ ਹੈ ਜੀ। ਉਹ ਕਹਿੰਦੇ ਵੀ ਜਿਹੜੇ ਕਈਆਂ ਤੋਂ ਲੈ ਲੈ ਕੇ ਰੇਹੜੀਆਂ ਵਾਲੇ ਤੋਂ ਅੱਕੇ ਵੀ ਹੋਏ ਨੇ ਲੋਕ ਕਿਤੇ ਨਾ ਕਿਤੇ, ਜਿਹੜੇ ਚਲੋ ਆਪਾਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦੇ, ਬੋਲੀ ਬਹੁਤ ਰੂਡ ਆ, ਨਹੀਂ ਸਹੀ ਢੰਗ ਨਾਲ ਨਹੀਂ ਬੋਲਦੇ ਹੈਗੇ। ਆਪਾਂ ਚਲੋ ਜਿੱਦਾਂ ਕਿਸੇ ਨੇ ਕੋਈ ਵੀ ਚੀਜ਼ ਲੈਣੀ ਆਪਾਂ ਰਿਸਪੈਕਟ ਨਾਲ, ਕਿਉਂਕਿ ਗ੍ਰਾਹਕ ਇੱਕ ਰੱਬ ਦਾ ਰੂਪ ਹੁੰਦਾ ਜੀ, ਅਤੇ ਆਪਾਂ ਰਿਸਪੈਕਟ ਨਾਲ ਗੱਲ ਕਰੀਦੀ। ਦੂਜੇ ਪਾਸੇ ਉਹਨਾਂ ਨੂੰ ਚੀਜ਼ ਫਰੈਸ਼ ਮਿਲਦੀ ਆ, ਆਪਾਂ ਸੱਚ ਬੋਲ ਕੇ ਦੱਸੀਦਾ ਵੀ ਆਹ ਆਪਣੀ ਘਰ ਦੀ ਚੀਜ਼ ਆ, ਆਹ ਭਾਈ ਬਾਹਰਲੀ, ਜਿਵੇਂ ਤੁਹਾਨੂੰ ਸਹੀ ਲੱਗਦਾ, ਅਗਲਾ ਯਕੀਨ ਕਰਕੇ ਹੀ ਲੈ ਕੇ ਜਾਂਦਾ ਜੀ। ਹਾਂਜੀ
ਜਿਹੜੇ ਤੁਸੀਂ ਨੌਜਵਾਨ ਹੋ, ਗੱਲ ਕਰੀਏ ਨੌਜਵਾਨਾਂ ਦੀ, ਨੌਜਵਾਨ ਜਿਹੜੇ ਨੇ ਵਿਦੇਸ਼ਾਂ ਵੱਲ ਨੂੰ ਬਹੁਤ ਭੱਜ ਰਹੇ ਨੇ, ਕੈਨੇਡਾ ਭੱਜ ਰਹੇ ਨੇ, ਕੀ ਉਹਦਾ ਤੁਸੀਂ ਕੀ ਮੰਨਦੇ ਹੋ ਉਹਦੇ ਪਿੱਛੇ ਕਿ ਨੌਕਰੀਆਂ ਇੱਥੇ ਨਹੀਂ ਹੈਗੀਆਂ ਤਾਂ ਕਰਕੇ ਜਾ ਰਹੇ ਨੇ, ਜਾਂ ਇੱਕ ਹੋੜ ਜਿਹੀ ਲੱਗੀ ਹੈ ਕਿ ਨਹੀਂ ਬਾਹਰ ਜਾ ਕੇ ਪੈਸਾ ਬਹੁਤ ਹੈ, ਬਹੁਤ ਵਧੀਆ ਕੰਮ ਕਰਾਂਗੇ? ਦੇਖਣ ਵਿੱਚ ਆਇਆ ਹੈ ਕਿ ਉੱਥੇ ਵੀ ਜਾ ਕੇ ਛੋਟੇ ਛੋਟੇ ਕੰਮ ਤੋਂ ਸ਼ੁਰੂਆਤ ਕਰਦੇ ਨੇ ਆਪਣੀ ਜ਼ਿੰਦਗੀ ਦੀ।
ਹਾਂਜੀ, ਉੱਥੇ ਵੀ ਦੇਖੋ ਜੀ, ਆਪਾਂ ਨੂੰ ਪਤਾ ਆਮ ਹੁਣ ਸਕੂਲਾਂ ਦੇ ਵਿੱਚ ਟ੍ਰੇਨਿੰਗ ਦਿੱਤੀ ਜਾਂਦੀ ਹੈ ਵੀ ਤੁਸੀਂ ਇੰਨੇ ਢਾਈ ਸੌ ਗ੍ਰਾਮ ਜਾਂ ਕਿੰਨੇ ਵੀ ਡਰੱਗਸ ਤੁਸੀਂ ਰੱਖ ਸਕਦੇ ਹੋ। ਨਸ਼ਾ ਤਾਂ ਉੱਥੇ ਵੀ ਦੇਖਿਆ ਜਾਵੇ ਪੰਜਾਬ ਨਾਲੋਂ ਬਾਹਰ ਨਸ਼ਾ ਬਾਹਰ ਹੈ ਜ਼ਿਆਦਾ ਹੈ ਜੀ। ਸੋ ਬਦਨਾਮ ਥੋੜ੍ਹਾ ਜਿਹਾ ਆਪਾਂ ਨੂੰ ਖਾਸ ਉੱਦਾਂ ਕੀਤਾ ਜਾਂਦਾ, ਅਤੇ ਬਾਹਰ ਉੱਥੇ ਵੀ ਪਹਿਲਾਂ ਸ਼ੁਰੂ ਤੋਂ ਹੀ ਕੰਮ ਕਰਨਾ ਪੈਂਦਾ। ਜੇ ਆਪਾਂ ਇੱਥੇ ਰਹਿ ਕੇ ਕੰਮ ਕਰੀਏ, ਸਗੋਂ ਆਪਣੇ ਘਰ ਬਾਰ ਬਣੇ ਹੋਏ ਨੇ ਉੱਥੇ, ਆਪਾਂ ਨੂੰ ਘਰ ਬਾਰ ਲੈਣੇ ਪੈਂਦੇ ਨੇ। ਸੋ ਆਪਾਂ ਇੱਥੋਂ ਜ਼ਮੀਨਾਂ ਵੇਚ ਕੇ ਇੰਨੀਆਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਜ਼ਮੀਨਾਂ ਦੀ ਇੰਨੀ ਕੀਮਤ ਬਣਨੀ, ਆਪਾਂ ਇੱਥੋਂ ਵੇਚ ਕੇ ਉੱਧਰ ਉੱਧਰ ਲਾ ਰਹੇ ਹਾਂ, ਸਗੋਂ ਤਾਂ ਵੀ ਨਹੀਂ ਪੂਰੀ ਪੈ ਰਹੇ ਉਹ। ਤੇ ਇੱਥੇ ਆਪਣੇ ਦੇਖਿਆ ਜਾਵੇ ਥੋੜ੍ਹੇ ਜਿਹੇ ਸਾਲ, ਦਸ ਵੀਹ ਸਾਲ ਜਾਂ ਤੀਹ ਸਾਲ ਪਿੱਛੇ ਚਲੇ ਜਾਈਏ ਤਾਂ ਆਪਣੇ ਬਜ਼ੁਰਗ ਬਾਪ ਬਾਪ ਦਾਦੇ ਹੁਣੀ ਇੱਕ ਜਣਾ ਖੇਤੀ ਕਰਦਾ ਸੀ, ਸਾਰਾ ਟੱਬਰ ਬਹਿ ਕੇ ਖਾਂਦਾ ਸੀ, ਨਾ ਕੋਈ ਖਰਚੇ ਸੀਗੇ ਜੀ। ਹੁਣ ਬਾਹਰ ਸਾਰਾ ਟੱਬਰ, ਜਿੰਨੇ ਜੀਅ ਨੇ ਘਰ ਦੇ ਵਿੱਚ ਵੱਡੇ, ਸਾਰੇ ਕਮਾਈ ਕਰ ਰਹੇ ਆ ਜੀ, ਅਤੇ ਤਾਂ ਵੀ ਨਹੀਂ ਪੂਰੀ ਪੈਂਦੀ। ਇੱਥੇ ਆਪਣੇ ਇੱਕ ਬਾਪ ਦਾਦੇ ਹੁਣੀ ਬਹਿ ਕੇ ਕਮਾਉਂਦੇ, ਕਣਕ ਝੋਨਾ ਬੀਜ ਕੇ ਵਿਹਲੇ ਸੀਗੇ, ਸੋ ਤਾਂ ਵੀ ਸਾਰਾ ਟੱਬਰ ਖੁਸ਼ਹਾਲ ਸੀਗਾ, ਵਧੀਆ ਖੁੱਲ੍ਹਾ ਡੁੱਲਾ ਖਾਂਦਾ ਸੀ, ਤਾਂ ਕੋਈ ਬਿਮਾਰੀ ਸੀਗੀ। ਹੁਣ ਜਿੰਨੀ ਆਪਾਂ ਤਰੱਕੀ ਵੱਲ ਵਧੀ ਜਾਂਦੇ ਹਾਂ, ਸੋ ਉਨੀ ਬਿਮਾਰੀ ਆਈ ਜਾਂਦੀ ਆ ਜੀ। ਹਾਂਜੀ
ਤੁਸੀਂ ਵੀ ਨੌਜਵਾਨ ਹੋ, ਅੱਜ ਸੜਕ ਤੇ ਖਲੋ ਕੇ ਜਿਹੜਾ ਹੈ ਸਮਾਨ ਵੇਚ ਰਹੇ ਹੋ, ਤੇ ਜਿਹੜੇ ਨੌਜਵਾਨ ਬਾਹਰ ਜਾ ਰਹੇ ਨੇ ਉਹਨਾਂ ਵੀਰਾਂ ਨੂੰ ਕੀ ਕਹਿਣਾ ਚਾਹੋਗੇ ਕਿ ਕੋਈ ਕਮਾਈ ਕਰ ਸਕਦੇ ਨੇ ਉਹ ਵੀ ਇੱਥੇ ਰਹਿ ਕੇ?
ਹਾਂਜੀ ਵੀਰੇ, ਇਹ ਚਲੋ ਸਾਰਿਆਂ ਨੂੰ ਤਾਂ ਨੌਕਰੀਆਂ, ਸਾਰੇ ਸਾਰਾ ਪੰਜਾਬ ਹੀ ਸਰਕਾਰੀ ਨੌਕਰੀ 'ਤੇ ਵੀ ਨਹੀਂ ਹੋ ਸਕਦਾ, ਸਾਰਾ ਪੰਜਾਬ ਬਾਹਰ ਵੀ ਨਹੀਂ ਜਾ ਸਕਦਾ। ਸੋ ਆਪਾਂ ਨੂੰ ਕਿਤੇ ਨਾ ਕਿਤੇ ਆਪ ਉੱਦਮ ਕਰਕੇ ਕਰ ਲੈਣੀ ਆ, ਉੱਦਮ ਕਰਨਾ ਚਾਹੀਦਾ ਜੀ, ਆਪਾਂ ਆਪ ਮਿਹਨਤ ਕਰੀਏ। ਸੋ ਕੋਈ ਵੀ ਕੰਮ ਆ, ਅਸੀਂ ਪਹਿਲਾਂ ਬਹੁਤ ਥੋੜ੍ਹਾ ਬੀਜਿਆ ਸੀਗਾ ਜੀ ਅਤੇ ਹੌਲੀ ਹੌਲੀ ਅੱਗੇ ਗਾਹਾਂ ਵਧਾਇਆ। ਹੁਣ ਇੱਥੇ ਲੋਕ ਰਿਸਪੋਂਸ ਕਰ ਰਹੇ, ਸੋ ਉਸ ਹਿਸਾਬ ਨਾਲ ਅਸੀਂ ਆਉਣ ਵਾਲੇ ਸਮੇਂ 'ਚ ਹੋਰ ਵੀ ਜ਼ਿਆਦਾ ਵਧਾਵਾਂਗੇ ਸਬਜ਼ੀਆਂ। ਸੋ ਇੱਥੇ ਰਹਿ ਕੇ ਜਿੰਨਾ ਜ਼ਰੂਰੀ ਹੈਗਾ, ਜਿੰਨਾ ਟਾਈਮ ਤੁਹਾਡਾ ਬਾਹਰਲਾ ਵੀ ਨਹੀਂ ਬਣਦਾ, ਜਾਂ ਤੁਸੀਂ ਇੱਥੇ ਰਹਿ ਕੇ ਟਰਾਈ ਕਰ ਸਕਦੇ ਹੋ। ਇਹ ਛੋਟੀ ਉਮਰ 'ਚ ਜਿਹੜੇ ਆਈਲੈਟਸ ਕਰ ਲੈਂਦੇ ਨੇ, ਉਹਨਾਂ ਨੇ ਇੱਥੇ ਤਾਂ ਜੀ ਕੰਮ ਨਹੀਂ ਕੀਤਾ ਹੁੰਦਾ, ਬਾਹਰ ਜਾ ਕੇ ਉਨੇ ਹੀ ਔਖੇ ਹੁੰਦੇ ਆ। ਸੋ ਇੱਥੇ ਰਹਿ ਕੇ ਜੇ ਕੰਮ ਕਰਨ, ਆਪਾਂ ਤਰੱਕੀ ਕਰ ਸਕਦੇ ਹਾਂ। ਜ਼ਰੂਰੀ ਨਹੀਂ ਹੈਗਾ ਵੀ ਆਪਾਂ ਬਸ ਜੀ ਫਲਾਨਿਆਂ ਦਾ ਬਾਹਰ ਚਲਿਆ ਗਿਆ, ਅਸੀਂ ਬਾਹਰ ਹੀ ਜਾਣਾ। ਸੋ ਜ਼ਿਆਦਾ ਘਰਦਿਆਂ ਨੂੰ ਦੁਖੀ ਨਾ ਕਰੀਏ, ਆਪਾਂ ਆਪ ਉੱਦਮ ਕਰੀਏ ਤਾਂ ਜੀ ਆਪਾਂ ਵਧੀਆ ਕਾਮਯਾਬ ਹੋ ਸਕਦੇ ਹਾਂ ਜੀ।
ਇਹ ਜਿਹੜੀ ਸਬਜ਼ੀਆਂ ਤੁਸੀਂ ਲੈ ਕੇ ਆਉਂਦੇ ਹੋ, ਕਿਉਂਕਿ ਕਾਫੀ ਸਬਜ਼ੀਆਂ ਵੱਖਰੀਆਂ ਵੱਖਰੀਆਂ ਹੈਗੀਆਂ, ਇਕੱਠੇ ਕਰਨ ਵਿੱਚ ਵੀ ਤੁਹਾਨੂੰ ਜਿਹੜਾ ਟਾਈਮ ਲੱਗਦਾ ਹੋਣਾ ਕਾਫੀ, ਤੇ ਹੋਰ ਪਰਿਵਾਰ ਦਾ ਕੌਣ ਅ, ਹੈਗਾ ਜਿਹੜਾ ਤੁਹਾਡਾ ਹੈਲਪ ਕਰਦਾ ਕਿ ਸਾਰੇ ਇਸ ਕੰਮ ਵਿੱਚ? ਫਿਰ ਤੁਸੀਂ ਐਸੇ ਇਕੱਲੇ ਲੈ ਕੇ ਆਉਂਦੇ ਹੋ?
ਹਾਂਜੀ, ਮੈਂ ਇੱਥੇ ਇਕੱਲੇ ਲੈ ਕੇ ਆਉਂਦਾ। ਇੱਕ ਜੀ ਆਪਣਾ ਘਰੇ ਭਈਆ ਰੱਖਿਆ ਹੋਇਆ ਜੀ, ਉਹ ਮੇਰੇ ਨਾਲ ਮਦਦ ਕਰਾਉਂਦਾ, ਸਮਾਨ ਧੋ ਧਵਾ ਕੇ ਜਾਂ ਕਾਰ 'ਚ ਰਖਾਉਂਦੇ ਜਾਂ ਪੱਟਣਾ, ਸੋ ਕੁਛ ਵੀ ਕਰਨਾ, ਧੋਣੀ ਚੀਜ਼, ਉਹਦੇ ਹੀ ਟਾਈਮ ਲੱਗ ਜਾਂਦਾ। ਅਤੇ ਉਹਦਾ ਫਾਦਰ ਸਾਹਿਬ ਹੈਗੇ ਨੇ ਜੀ, ਫਾਦਰ ਸਾਹਿਬ ਵੀ ਹੈਲਪ ਕਰਵਾ ਦਿੰਦੇ ਨੇ, ਜਿੱਦਾਂ ਘਰੋਂ ਬਾਅਦ 'ਚ ਉਹ ਦੇਖ ਲੈਂਦੇ ਨੇ ਹੈ ਨਾ, ਕੋਈ ਵੀ ਕੰਮ ਕਰਵਾਉਣਾ ਜਾਂ ਕੋਈ ਵੀ ਚੀਜ਼ ਦਾ ਖਾਦ ਵਗੈਰਾ ਪਾਉਣੀ ਆ ਆਪਾਂ ਸਬਜ਼ੀ ਦੇ ਉੱਤੇ, ਉਹ ਉਹ ਵੀ ਦੇਖ ਲੈਂਦੇ ਨੇ ਜੀ। ਹਾਂਜੀ, ਸੋ ਇੱਕ ਇਸ ਕੰਮ ਲਈ ਤਾਂ ਜਿੱਦਾਂ ਪਹਿਲਾਂ ਮੈਂ ਇਕੱਲਾ ਹੀ ਸੀਗਾ, ਜਦੋਂ ਸਬਜ਼ੀ ਬੀਜੀ ਸੀਗੀ ਉਦੋਂ ਮੈਂ ਇਕੱਲਾ ਹੁੰਦਾ ਸੀਗਾ ਜੀ। ਫਿਰ ਸੋ ਉਹਦੇ ਕਰਕੇ ਕੰਮ ਬਹੁਤ ਜ਼ਿਆਦਾ ਹੋ ਜਾਣਾ, ਥੱਕ ਜਾਣਾ, ਇੱਥੋਂ ਵੀ ਲੇਟ ਜਾਣਾ, ਤੜਕੇ ਫਿਰ ਸਾਜਰੇ ਉੱਠਣਾ, ਉਸ ਕਰਕੇ ਸਾਨੂੰ ਇੱਕ ਹੈਲਪਰ ਰੱਖਣਾ ਪਿਆ ਜੀ। ਸੋ ਹੁਣ ਉਹਦਾ ਚੱਲ ਰਿਹਾ ਜੀ।
ਕਿੰਨੀ ਜ਼ਮੀਨ ਦੇ ਵਿੱਚ ਤੁਸੀਂ ਆਪਣੀ ਸਬਜ਼ੀ ਬੀਜ ਰਹੇ ਹੋ, ਔਰ ਆਉਣ ਵਾਲੇ ਟਾਈਮ ਵਿੱਚ ਅ, ਕੋਸ਼ਿਸ਼ ਇਹ ਹੋਏਗੀ ਕਿ ਜ਼ਿਆਦਾ ਤੋਂ ਜ਼ਿਆਦਾ ਜੋ ਹੈ ਝੋਨੇ ਤੋਂ ਉਹ ਤੋਂ ਪਿੱਛੇ ਹਟ ਕੇ ਸਬਜ਼ੀ ਜ਼ਿਆਦਾ ਬੀਜੀ ਜਾਵੇ?
ਹਾਂਜੀ, ਆਪਣਾ ਉੱਦਾਂ ਕਣਕ ਵੀ ਬੀਜੀ ਹੋਈ ਹੈ ਜੀ ਅਤੇ।
ਆਪਾਂ ਸਬਜ਼ੀ ਲਾਈ ਹੋਈ ਇੱਕ ਕਿੱਲੇ ਦੇ ਵਿੱਚ ਹੁਣ ਬੀਜਿਆ ਹੋਇਆ ਜੀ। ਆਉਣ ਵਾਲੇ ਸਮੇਂ 'ਚ ਦਿਖ ਰਿਹਾ ਵੀ ਸਾਨੂੰ ਹੋਰ ਦਾਇਰਾ ਵਧਾਉਣਾ ਪੈਣਾ ਹੈ, ਕਿੱਲੇ ਤੋਂ ਡੇਢ ਕਿੱਲਾ, ਦੋ ਕਿੱਲੇ ਕਰਨੇ ਪੈਣੇ ਆ ਜੀ। ਅਤੇ ਬਾਕੀ ਆਪਾਂ ਕਣਕ ਝੋਨਾ ਬੀਜ ਬੀਜਦੇ ਹਾਂ ਜੀ। ਹਾਂਜੀ।
ਗੱਲ ਕਰੀਏ ਪੰਜਾਬੀ ਦੀ ਤੇ ਹੁਣ ਅਸੀਂ ਵੀ, ਕਿਉਂਕਿ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਜਿਹੜੇ ਪੰਜਾਬੀ ਭਰਾ ਨੇ ਆਪਣੇ, ਉਹਨਾਂ ਨੂੰ ਪ੍ਰਮੋਟ ਕਰੀਏ, ਉਹਨਾਂ ਦਾ ਜਿਹੜਾ ਕੰਮ ਧੰਦਾ ਉਸ ਨੂੰ ਵਧਾਈਏ। ਤੇ ਆਪਣੀ ਅਸੀਂ ਅਕਸਰ ਇਹੋ ਜਿਹੀਆਂ ਸਟੋਰੀਆਂ ਕਰਦੇ ਹਾਂ, ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕਰਦੇ ਹਾਂ, ਉਹਨਾਂ ਦੀ ਮਿਹਨਤ ਨੂੰ ਲੋਕਾਂ ਨੂੰ ਦਿਖਾਉਂਦੇ ਹਾਂ ਕਿ ਮਿਹਨਤੀ ਬੰਦੇ ਨੇ। ਤੇ ਜਿਹੜੇ ਪੰਜਾਬ ਦੇ ਹੋਰ ਨੌਜਵਾਨ ਨੇ ਜਿਹੜੇ ਨਸ਼ਿਆਂ ਵੱਲ ਜਾ ਰਹੇ ਨੇ, ਉਹਨਾਂ ਨੂੰ ਇੱਕ ਵਾਰੀ ਕੀ ਆਪਣੀ ਤਰਫੋਂ ਕੀ ਸੁਨੇਹਾ ਦੋਗੇ ਕਿ ਉਹਨਾਂ ਨੂੰ ਇਸ ਤਰ੍ਹਾਂ ਕੰਮ ਕਰ ਲੈਣੇ ਚਾਹੀਦੇ ਨੇ, ਸ਼ਰਮ ਨਹੀਂ ਕਰਨੀ ਚਾਹੀਦੀ ਜਾਂ ਨੌਕਰੀ ਨਹੀਂ ਮਿਲੀ ਤੇ ਹਤਾਸ਼ ਨਹੀਂ ਹੋਣਾ ਚਾਹੀਦਾ?
ਹਾਂਜੀ, ਇਹ ਤਾਂ ਬਿਲਕੁਲ ਵੀ ਨਹੀਂ। ਮੈਂ ਚਲੋ ਪਹਿਲਾਂ ਮੈਂ ਆਪਦੀ ਗੱਲ ਦੱਸਦਾ ਨਹੀਂ, ਮੈਂ ਵੀ ਪਹਿਲਾਂ ਕਾਫੀ ਪਹਿਲਾਂ ਕਿਸੇ ਵੇਲੇ ਆਲੂ ਬੀਜੇ ਜਾਂ ਹੋਰ ਕੰਮ ਸ਼ੁਰੂ ਕੀਤੇ, ਕਾਫੀ ਸ਼ੁਰੂਆਤ ਕੀਤੀ। ਨਹੀਂ ਨਹੀਂ ਇਹ ਤਾਂ ਹੈ ਨਹੀਂ ਵੀ ਆਪਾਂ ਪਹਿਲੇ ਦਿਨ ਹੀ ਕਾਮਯਾਬ ਹੋ ਜਾਂਗੇ। ਸੋ ਮੈਨੂੰ ਵੀ ਕਿੰਨੇ ਟਾਈਮ ਹੋ ਗਿਆ, ਅੱਜ ਅੱਜ ਜਾ ਕੇ ਕਿਤੇ ਨਾ ਕਿਤੇ ਲੋਕਾਂ ਦਾ ਹੁੰਗਾਰਾ ਮਿਲਦਾ ਜੀ। ਨਸ਼ੇ ਤਾਂ ਜੀ ਕੋਈ ਕੋਈ ਬਹਾਨਾ ਹੀ ਹੈ ਨਹੀਂ ਗਾ, ਇਹ ਤਾਂ ਸਗੋਂ ਆਪਣੀ ਬਰਬਾਦੀ ਦਾ ਰਾਹ ਵਾ। ਪੰਜਾਬ ਦੇ ਵਿੱਚ ਨੌਜਵਾਨੀ ਦੀ ਤਾਂ ਪਹਿਲਾਂ ਹੀ ਬਹੁਤ ਕਮੀ ਆ, ਪੰਜਾਬ ਨੂੰ ਤਾਂ ਨੌਜਵਾਨ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਸੋ ਆਪਾਂ ਨੂੰ ਇਸ ਚੀਜ਼ ਤੋਂ ਤਾਂ ਬਚ ਕੇ ਰਹਿਣਾ ਚਾਹੀਦਾ ਅਤੇ ਜਿੰਨਾ ਹੋ ਸਕੇ ਆਪਾਂ ਮਿਹਨਤ ਕਰੀਏ, ਕੋਈ ਵੀ ਸ਼ੁਰੂ ਤੋਂ ਕੰਮ ਸ਼ੁਰੂਆਤ ਕਰੀਏ, ਕੋਈ ਕੰਮ ਵੱਡਾ ਛੋਟਾ ਨਹੀਂ ਹੁੰਦਾ। ਇਹ ਲੋਕਾਂ ਦੀ ਮਾਈਂਡ ਸੈੱਟ ਇੱਦਾਂ ਬਣਿਆ ਹੋਇਆ ਵੀ ਫਲਾਨਾ ਕੰਮ ਕਰਾਂਗੇ ਤਾਂ ਸਾਡੀ ਰਿਸਪੈਕਟ ਘੱਟ ਘੱਟ ਜੂਗੀ। ਸਗੋਂ ਤੁਸੀਂ ਪੈਸਾ ਕਮਾਓ, ਤੁਹਾਡੀ ਇੱਜ਼ਤ ਆਪੇ ਵਧੂਗੀ। ਹਾਂਜੀ।
ਬਿਲਕੁਲ, ਵੀਰੇ ਨੇ ਬਹੁਤ ਅ, ਸੋਹਣੀ ਗੱਲ ਕਹੀ ਹੈ ਕਿ ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ ਔਰ ਜੇਕਰ ਤੁਸੀਂ ਮਿਹਨਤ ਕਰਦੇ ਹੋ ਤੇ ਤੁਹਾਡੀ ਮਿਹਨਤ ਨੂੰ ਫਲ ਜ਼ਰੂਰ ਲੱਗੇਗਾ ਤੇ ਜਦੋਂ ਪੈਸਾ ਜੇਬ ਵਿੱਚ ਹੋਏਗਾ ਤੇ ਇੱਜ਼ਤ ਵੀ ਹੋਏਗੀ। ਤੇ ਇਸੇ ਤਰ੍ਹਾਂ ਦੀਆਂ ਹੋਰ ਵੀ ਕਹਾਣੀਆਂ ਲੈ ਕੇ ਆਵਾਂਗੇ। ਇਸ ਨੌਜਵਾਨ ਨੂੰ ਦੀ ਮਿਹਨਤ ਨੂੰ ਤੁਸੀਂ ਕਿੱਦਾਂ ਦੇਖਦੇ ਹੋ, ਕਮੈਂਟ ਬਾਕਸ ਵਿੱਚ ਕਮੈਂਟ ਵੀ ਜ਼ਰੂਰ ਕਰਨਾ ਤੇ ਇਸ ਵੀਡੀਓ ਨੂੰ ਵੀ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਤਾਂ ਕਿ ਇਸ ਨੌਜਵਾਨ ਨੂੰ ਹੋਰ ਹੁੰਗਾਰਾ ਮਿਲ ਸਕੇ ਤੇ ਨਾਲੇ ਹੋਰ ਜਿਹੜੇ ਘਰਾਂ ਵਿੱਚ ਨੌਜਵਾਨ ਬੈਠੇ ਨੇ, ਜਿਹੜੇ ਹਤਾਸ਼ ਬੈਠੇ ਨੇ, ਉਹ ਵੀ ਇਸ ਵੀਡੀਓ ਨੂੰ ਦੇਖ ਕੇ ਘੱਟ ਤੋਂ ਘੱਟ ਆਪਣਾ ਮਨ ਬਦਲਣ ਤੇ ਕੰਮ ਕਰਕੇ ਪੰਜਾਬ ਨੂੰ ਜੋ ਹੈ ਰੰਗਲਾ ਪੰਜਾਬ ਬਣਾਉਣ ਵਿੱਚ ਕੋਸ਼ਿਸ਼ ਕਰਨ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਬੀਰ ਰਾਈ, Surkhab Tv, ਲੁਧਿਆਣਾ।